ਗੁਰਦਾਸਪੁਰ ਦੇ ਪਿੰਡ ਮਰਾੜਾ ਵਿਖੇ ਰੇਤ mafia ਵੱਲੋਂ ਰਾਵੀ ਦਰਿਆ ਵਿੱਚੋਂ ਨਾਜਾਇਜ਼ ਮਾਈਨਿੰਗ ਕਰਨ ਦੇ ਦੋਸ਼ ਲਗਾਉਂਦੇ ਹੋਏ ਪਿੰਡ ਦੇ ਸਰਪੰਚ ਨਰਾਇਣ ਸਿੰਘ ਦੀ ਅਗਵਾਈ ਹੇਠ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਚਮਕੇ ਹੰਗਾਮਾ ਕੀਤਾ ਇਸ ਮੌਕੇ ਪਿੰਡ ਵਾਸੀਆਂ ਨੇ ਜਿੱਥੇ ਮਾਈਨਿੰਗ ਕਰਨ ਵਾਲਿਆਂ ਦੀਆਂ ਮਸ਼ੀਨਾਂ ਰੁਕਵਾ ਦਿੱਤੀਆਂ ਉੱਥੇ ਹੀ ਪਿੰਡ ਵਾਸੀਆਂ ਦਾ ਦੋਸ਼ ਸੀ ਕਿ ਜਿਸ ਦਾ ਖੇਤ ਉਸੇ ਦੀ ਰੇਤ ਮੌਹਿਮ ਤਹਿਤ mafia ਢੱਲੇ ਨਾਲ ਨਾਜਾਇਜ਼ ਮਾਈਨਿੰਗ ਕਰ ਰਿਹਾ ਹੈ ਅਧਰ ਜਾਣਾ ਹੀ 200 ਦੇ ਕਰੀਬ ਟਿਪਰ ਰੇਤ ਦੇ ਪਰਖੇ ਪਿੰਡ ਵਿੱਚੋਂ ਲੰਘਦੇ ਹਨ ਜਿਸ ਨਾਲ ਟ੍ਰੈਫਿਕ ਸਮੱਸਿਆ ਚ ਵੀ ਵਿਗਨ ਪੈਂਦਾ ਹੈ ਉਹਨਾਂ ਦਾ ਦੋਸ਼ ਹੈ ਕਿ ਖੇਤਾ ਵਿੱਚੋਂ ਰੇਤ ਕੱਢਣ ਦੀ ਬਜਾਏ ਰਾਵੀ ਦਰਿਆ ਵਿੱਚੋਂ ਨਜਾਇਜ਼ ਰੇਤ ਪੁੱਟੀ ਜਾ ਰਹੀ ਹੈ ਪਿੰਡ ਵਾਸੀਆਂ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਮਾਈਨਿੰਗ ਵਿਭਾਗ ਨੂੰ ਕਈ ਸ਼ਿਕਾਇਤਾਂ ਕਰਨ ਦੇ ਬਾਵਜੂਦ ਵੀ ਮਾਈਨਿੰਗ ਵਿਭਾਗ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਮੈਂ ਨਰਾਇਣ ਸਿੰਘ ਸਰਪੰਚ ਪਿੰਡ ਮਰਾੜਾ ਹਾਂ ਜੀ ਇਹ ਤੁਹਾਨੂੰ ਸਾਰਾ ਕੁਝ ਦੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਤੋਂ ਪਲ ਚੁੱਕੀ ਜਾਏ ਤੇ ਵਾਹੀ ਜੋਗ ਬਣ ਜਾਣ ਫਸਲ ਹੋ ਜੇ ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ ਖੇਤ ਤੇ ਉਦਾਂ ਹੀ ਨਾ ਖੇਤ ਤੇ ਹੈ ਕੋਈ ਨਹੀਂ ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਤਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ-ਕੱਢ ਜਿਹੜਾ ਉਹ ਵੇਚੀ ਜਾਂਦੇ ਆ ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸ ਕਾ ਕਿ ਉਸकी ਰੇਤ ਉਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ੱਤਕਾ ਸਾਈ ਕਰੀ ਜਾਂਦੇ ਆ ਔਰ ਇੱਥੋਂ ਰੇਤਾ ਪੁੱਟ-ਪੁੱਟ ਕੇ ਤੇ ਬਾਹਰ ਲਿਆ ਕੇ ਵੇਚੀ ਜਾਂਦੇ ਆ ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪਣਾ ਪਿੰਡ ਬਸ ਸਟੈਂਡ ਤੇ ਲੰਘਦੀਆਂ ਸੀ ਉੱਥੇ ਅਸੀਂ ਧਰਨਾ ਲਾਇਆ ਆ ਆਪਾਂ ਟਿੱਪਣਾ ਰੋਕ ਦਿੱਤੀਆਂ ਔਰ ਇਹ ਸ਼ਿਕਾਇਤ ਕੀਤੀ ਅਧਿਕਾਰੀਆਂ ਨੂੰ ਮੈਂ ਕੱਲ ਜਿਹੜਾ ਆ ਉਹ ਪੁਲਿਸ ਥਾਣਾ ਭਰਾਂਪੁਰ ਚ ਕੰਪਲੇਨ ਕਰਕੇ ਆਇਆ ਐਸ.ਡੀ.ਐਮ ਬਿਨਾਂ ਲਗਰ ਨੂੰ ਮੈਂ ਮੇਲ ਕੀਤੀ ਹੋਈ ਆ ਕੱਲ ਦੀ ਕੋਈ ਆ ਅਜੇ ਤੱਕ ਮੈਨੂੰ ਉਹਨਾਂ ਦੇ ਕੋਲ ਕੋਈ ਨਹੀਂ ਅੱਜ ਫੇਰ ਸਵੇਰੇ ਅਸੀਂ ਜਿਹੜਾ ਉਹ ਇਹ ਡਿਸਾਈ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ ਧਰਨਾ ਲਾਤਾ ਉੱਥੇ ਅਸੀਂ ਆਪਾਂ ਜਿਹੜੀ ਅੱਜ ਟਿੱਪਣਾ ਸਾਰੀਆਂ ਬੰਦ ਕੀਤੀਆਂ ਹੋਈਆਂ ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ ਉਹਨਾਂ ਤੇਰਾ ਹੀ ਇਹ ਚੱਲਣੀ ਜੇ ਸਿੱਧਾ ਦਰਿਆ 'ਚ ਰੇਤਾ ਘੜਦੇ ਪਿਆ ਇਹ ਜਿਹੜਾ ਅੱਜ ਨੂੰ ਤੇ ਕੱਲ ਨੂੰ ਜੇ ਪਾਣੀ ਆਇਆ ਸਿੱਧਾ ਹੀ ਪਿਆ ਦਰਿਆ ਮਰਾੜਾ ਨੂੰ ਹਟ ਕਰੇਗਾ ਮਰਾੜਾ ਤੋਂ ਕਿਲੋਮੀਟਰ ਵੀ ਨਹੀਂ ਤੇ ਪਹਿਲੀ ਇੱਥੋਂ ਪਿੱਛੇ ਐ ਤੇ ਯਾ ਇਹ ਦਰਿਆ ਸਿੱਧੀ ਮਾਈਨਿੰਗ ਦਰਿਆ 'ਚ ਕਰੀ ਜਾਂਦੇ ਬਿਨਾ ਰੋਕਣਾ ਵੀ ਕੀ ਰੋਕੀਏ ਤਾਂ ਅੱਗੇ ਭੱਲਣੇ ਪੈਂਦੇ ਆ ਸਾਰੇ ਆ ਸਭ ਹਾ ਵੀ ਬੰਦੇ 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 ਬੱਚੋਟੇ ਬੰਦੋ ਕੋ ਪਹੁੰਚਦਾ ਤੇ ਬਸ ਇਹ ਲੋਕਾਂ ਨੂੰ ਕਿਹਾ ਕਿ ਦੇਖਿਆ ਸਾਨੂੰ ਅੱਜ ਪਿੰਡ ਸਭ ਇਕੱਠਾ ਹੋਇਆ ਹੈ ਤੇ ਸਾਰੇ ਮੁੰਡੇ ਇਕੱਠੇ ਹੋ ਦੱਕੇ ਸਾਰਾ ਆਏ ਇਕੱਠੇ ਹੋਇਆ ਹੋਇਆ ਤਾਂ ਕੀ ਕਰਦੇ ਪਏ ਨੇ ਮਾਈਨਿੰਗ ਕਰਦੇ ਸੀ ਦੀਪ ਸੁਦੀ ਦਰਿਆ ਜਲ ਪਾਣੀ ਕਰਦੇ ਰੇਤਾ ਕਰਦੇ ਪਏ ਕਿੰਨੇ ਕੁ ਲੱਗੇ ਨੇ ਸੇ ਜੀ ਅਸੇ ਚਾਰ ਪੰਜ ਟੱਕ ਲੱਗੇ ਯਾ ਇੰਨੀ ਹੱਦ ਜੀ ਕਿੰਨੀਆਂ ਮਸ਼ੀਨਾਂ ਨੌ 10 ਮਸ਼ੀਨਾਂ ਲੱਗੀਆਂ ਤੇ ਤੇ ਪਰਾ ਵੀ ਚਾਰ ਸੇ ਪੜੀਆਂ ਪਈਆਂ ਇੱਕੋ ਪਿੰਡ ਜੀ ਇੱਕੋ ਪਿੰਡ ਜੀ ਇੱਕੋ ਪਿੰਡ ਮਰਾੜੇ ਚ ਲੱਗੀਆਂ ਪਈਆਂ ਜੀ ਮੈਂ ਪਿੰਨ ਮਰਾਦਾ ਵਸੀ ਮੇਰਾ ਨਾਮ ਰਾਮਨਾਥ ਹੈ ਠੀਕ ਹੈ ਜੀ ਮੈਂ ਆਦਮੀ ਤੋੜਾ 10 ਮਿੰਟ ਆ ਕੇ ਬਾਹਰ ਜੋਬ ਕਰਦਾ ਪਿਆ ਤੇ ਜਦੋਂ ਸੀ ਜੋਬ ਬਾਹਰ ਕਰਦੇ ਸੀ ਕਿ ਫਲੱਡ ਆਇਆ ਬਾੜ ਆਈ ਹੁਣ ਕਰ ਛੁੱਟਿਆ ਸੀ ਕਿ ਦਿਖ ਰਿਹਾ ਇਹ ਸਾਡਾ ਜਿਹੜਾ ਪਿੰਨ ਦਾ ਮਰਾਦਾ ਦਾ ਦਰਿਆ ਦਾ ਪੱਤਨ ਹੈਗਾ ਤੇ ਇਹਦੇ ਵਿੱਚ ਜਿਹੜਾ ਪੁੱਲ ਪਾਇਆ ਜਾਂਦਾ ਸੀ ਕਿ ਲੇਕਿਨ ਉਹ ਪੁੱਲ ਨਹੀਂ ਪਿਆ ਨਹੀਂ ਲੇਕਿਨ ਜਿਹੜੇ ਮਾਈਨਿੰਗ ਪਾਰਟੀ ਆ ਬਚੋਰੇ ਤਾਂ ਕੱਢ ਕੱਢ ਕੇ ਵੇਚੇ ਕਰਦੀ ਹੈ ਤੇ ਅਗਰ ਇਹ ਮੰਨ ਲਓ ਜੇ ਇਦਾਂ ਦਾ ਹੀ ਕੰਮ ਹੁੰਦਾ ਰਿਹਾ ਰੇਤਾ ਵੇਚਦੇ ਨੇ ਤਾਂ ਹੋ ਸਕਦਾ ਹੈ ਕਿ ਅਗਲੇ ਆਣ ਦਿਨਾਂ ਤੱਕ ਅਗਰ ਦੁਆਲਾ کہیں ਬਾੜ ਦਾ ਅਨੁਮਾਨ ਲੱ ਤੇ ਅਸੀਂ ਪ੍ਰਸ਼ਾਸਨ ਅੱਗੇ ਸੀ ਮਿੱਟੀ ਪਧਰੀ ਕਰ ਰਹੇ ਆ ਇਹ ਸਭ ਮਿੱਟੀ ਪਧਰੀ ਕਰਨ ਦੇ ਆੜ ਵਿੱਚ ਹੀ ਇਹ ਕੰਮ ਚ ਚਲਾਇਆ ਜਾ ਰਿਹਾ ਜਿਨ੍ਹਾਂ ਨੂੰ ਮਿੱਟੀ ਪਧਰੀ ਕਰਨ ਨੂੰ ਕਿਹਾ ਮਿੱਟੀ ਪਧਰੀ ਨਹੀਂ ਇਹ ਰੇਤਾ ਕੱਢ ਕੇ ਤੁਸੀਂ ਦੇਖ ਸਕਦੇ ਹੋ ਰੇਤੇ ਤੇ ਟੇ ਲੱਗੇ ਪਏ ਜੀ ਸੀ ਵੀ ਵਿੱਚ ਲੱਗੀਆਂ ਪਈਆਂ ਰੇਤਾ ਦੇ ਜਿਹੜਾ ਪਿਆ ਲੋਕਾਂ ਦੀ ਪਾਲੀਆਂ ਵਿੱਚ ਅੱਗੇ ਪਿਆ ਉਹ ਕੋਈ ਨਹੀਂ ਕੱਢ ਰਿਹਾ ਸਿਰਫ ਉਹਨਾਂ ਦੇ ਆੜ ਦੇ ਵਿੱਚ ਹੀ ਇਹ ਕੰਮ ਹੋਇਆ ਜਾ ਰਿਹਾ ਤੇ ਸਰਕਾਰ ਅੱਗੇ ਸਾਡੀ ਬੇਨਤੀ ਹੈ ਕਿ ਪਲੀਜ਼ ਇਹ ਕੰਮ ਬੰਦ ਕੀਤਾ ਜਾਏ ਤਾਂ ਕਿ ਲੋਕਾਂ ਦੀ ਸਹੀ ਤਰੀਕੇ ਨਾਲ ਮਦਦ ਕੀਤੀ ਜਾਏ ਇਹ ਗਲਤ ਕੰਮ ਨੂੰ ਨਾ ਕੀਤਾ ਜਾਏ